ਜੀ, ਇਹ ਵਾਲੇ ਸੂਟ ਆਉਣਗੇ ਜੀ ਪਿਓਰ ਨੈਚੁਰਲ ਕਰੇਪ ਦੇ ਸੂਟ ਆਉਣਗੇ। ਸ਼ਰਟ ਦੇ ਉੱਪਰ embroidery ਆਏਗੀ, ਸੇਮ ਫਰੰਟ ਦੇ ਉੱਪਰ embroidery ਆਏਗੀ ਤੇ ਸੇਮ ਬੈਕ ਦੇ ਉੱਪਰ ਸ਼ਰਟ ਦੇ ਉੱਪਰ embroidery ਆਏਗੀ। ਫੁੱਲ ਹੈਵੀ ਬਾਟਮ ਰਹੇਗੀ, ਬਾਜ਼ੂ ਵਰਕ ਹੈਵੀ ਰਹੇਗਾ। ਹੈਂਡ ਵਰਕ ਦੇ ਸੂਟ ਨੇ, ਅਨਸਟਿਚ ਆਉਣਗੇ। ਇਹ ਵਾਲੇ ਸੂਟ ਪਿਓਰ ਕਾਟਨ ਦੇ ਆਉਣਗੇ। ਸ਼ਰਟ ਦੇ ਉੱਪਰ ਵਰਕ ਹੈ, ਨਾਲ ਇਹਨਾਂ ਦੇ ਪਲਾਜ਼ੋ ਬਣਿਆ, ਪਲਾਜ਼ੋ ਦੇ ਉੱਪਰ ਵੀ ਵਰਕ ਆਏਗਾ। ਅਨਸਟਿਚ ਸੂਟ ਆਉਣਗੇ, ਵਿਦਆਊਟ ਦੁਪੱਟਾ ਰਹਿਣਗੇ। ਪ੍ਰਾਈਸ ਸਾਰਿਆਂ ਦੇ ਮੈਂਸ਼ਨ ਕੀਤੇ ਹੋਏ ਨੇ। ਸ਼ਿਪਿੰਗ ਆਲ ਇੰਡੀਆ ਫ੍ਰੀ ਰਹਿਣ ਵਾਲੀ ਹੈ। ਕੋਈ ਵੀ ਸੂਟ ਇਹਨਾਂ ਦੇ ਵਿੱਚੋਂ ਤੁਸੀਂ ਸਿਲੈਕਟ ਕਰਕੇ ਆਰਡਰ ਕਰ ਸਕਦੇ ਹੋ। ਆਰਡਰ ਕਰਨ ਲਈ WhatsApp number ਦਿੱਤਾ ਹੋਇਆ ਜੀ। ਆਪਾਂ ਇਹਦੇ ਵਿੱਚ ਪਾਰਟੀ ਵੇਅਰ ਕਲੈਕਸ਼ਨ ਵੀ ਲੈ ਕੇ ਆਏ ਹਾਂ। ਇਹ ਵਾਲੇ ਸੂਟ ਆਉਣਗੇ ਜੀ ਪਿਓਰ ਕੈਮਰਿਕ ਕਾਟਨ ਦੇ, ਨਾਲ ਥ੍ਰੀ ਡੀ ਦੁਪੱਟਾ ਬਣਿਆ ਹੋਇਆ ਮਸਲੀਨ ਦਾ। ਤੇ ਇਹ ਵਾਲੇ ਸੂਟ ਆਉਣਗੇ ਜੀ ਪਿਓਰ ਮਸਲੀਨ ਕਾਟਨ ਦੇ, ਬੋਟਮ ਵਰਕ, ਬਾਜ਼ੂ ਵਰਕ ਆਏਗਾ। ਤੇ ਇਹ ਵਾਲੇ ਪਿਓਰ ਕੈਮਰਿਕ ਕਾਟਨ ਦੀ ਸ਼ਰਟ ਆਏਗੀ, ਬਾਟਮ ਵੀ ਕਾਟਨ ਦੀ ਆਏਗੀ, ਨਾਲ ਇਹਨਾਂ ਦੇ ਕੋਟਾ ਚੈੱਕ ਦਾ ਦੁਪੱਟਾ ਰਹੇਗਾ। ਪ੍ਰਾਈਸ ਸਾਰਿਆਂ ਦੇ ਮੈਂਸ਼ਨ ਨੇ। ਆਪਾਂ ਹੈਂਡ ਵਰਕ ਦੇ ਸੂਟ ਵੀ ਲੈ ਕੇ ਆਏ ਹਾਂ, ਐਂਡ ਤੱਕ ਵੀਡੀਓ ਜ਼ਰੂਰ ਦੇਖਿਆ ਕਰੋ। ਤੇ ਆਪਾਂ ਵਰਲਡ ਵਾਈਡ ਸ਼ਿਪਿੰਗ ਵੀ ਕਰਦੇ ਹਾਂ। ਇਹ ਵਾਲੇ ਸੂਟ ਆਉਣਗੇ ਜੀ ਪਿਓਰ ਕਾਟਨ ਦੇ, ਆਲ ਓਵਰ ਸੂਟ ਰਹੇਗਾ, ਨਾਲ ਦੁਪੱਟਾ ਕੋਟਾ ਚੈੱਕ ਦਾ ਰਹੇਗਾ, ਉੱਪਰ ਪੈਚ ਵਰਕ ਹੈ। ਪ੍ਰਾਈਸ ਸਾਰਿਆਂ ਦੇ ਮੈਂਸ਼ਨ ਹੁੰਦੇ ਨੇ। ਤੇ ਆਰਡਰ ਕਰਨ ਲਈ ਜਿਹੜਾ ਮੈਂ ਆਪਣਾ WhatsApp number ਦਿੱਤਾ ਹੁੰਦਾ ਜੀ, ਉਸ 'ਤੇ ਤੁਸੀਂ ਆਰਡਰ ਕਰ ਸਕਦੇ ਹੋ। ਕੈਸ਼ ਔਨ ਡਿਲੀਵਰੀ ਨਹੀਂ ਹੈਗੀ, ਐਡਰੈਸ ਐਂਡ ਪੇਮੈਂਟ ਪਹਿਲਾਂ ਸੈਂਡ ਕਰਕੇ। ਤੇ ਇਹ ਵਾਲੇ ਸੂਟ ਆਉਣਗੇ ਜੀ ਡੋਲਾ ਸਿਲਕ ਦੇ, ਇਹ ਪਰ ਮੀਟਰ ਦੇ ਹਿਸਾਬ ਨਾਲ ਮਿਲਦੇ ਨੇ। ਤੇ ਤੁਸੀਂ ਇਹਨਾਂ ਦੇ ਵਿੱਚੋਂ ਸ਼ਰਟ ਦਾ ਕੱਪੜਾ ਵੀ ਲੈ ਸਕਦੇ ਹੋ ਜਾਂ ਪੂਰਾ ਸੂਟ ਵੀ ਲੈ ਸਕਦੇ ਹੋ, ਕੁਛ ਵੀ ਇਹਨਾਂ ਦਾ ਬਣਵਾ ਸਕਦੇ ਹੋ। ਤੇ ਇਹਨਾਂ ਦੀ ਡਿਟੇਲ ਪੂਰੀ ਉੱਪਰ ਲਿਖੀ ਹੋਈ ਹੈ ਸਾਰੇ ਸੂਟਾਂ ਦੇ ਉੱਪਰ। ਤੇ ਤੁਸੀਂ ਸੂਟ ਆਰਡਰ ਕਰਨ ਲਈ WhatsApp number ਤੇ ਮੈਸੇਜ ਕਰ ਸਕਦੇ ਹੋ। Thank you so much.